ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਭਾਈ ਪਿੰਦਰਪਾਲ ਸਿੰਘ ਜੀ ਦੇ ਪਾਸੋਂ ਕਥਾ ਨੂੰ ਸਰਵਣ ਕਰਾਂਗੇ, ਜਿਸ ਵਿੱਚ ਭਾਈ ਸਾਹਿਬ ਜੀ ਦੱਸਦੇ ਹਨ ਕਿ ਕਿਵੇਂ ਲੋਕੀ ਇੱਕ ਦੂਜੇ ਤੋਂ ਈਰਖਾ ਕਰਦੇ ਨੇ ਅਤੇ ਆਪਣੇ ਹੀ ਆਪਣੇ ਨੂੰ ਮਾਰਦੇ ਨੇ। ਆਓ ਭਾਈ ਸਾਹਿਬ ਰਾਹੀਂ ਕਥਾ ਨੂੰ ਸਰਵਣ ਕਰਦੇ ਹਾਂ ਜੀ।
ਬਹੁਤ ਹੀ ਭਾਵਨਾ ਵਾਲੇ ਸਿੱਖ ਹੋਏ ਨੇ ਗੁਰੂ ਅਰਜਨ ਦੇਵ ਜੀ ਦੇ। ਉਹਨਾਂ ਦਾ ਨਾਮ ਸੀ ਭਾਈ ਚੂਹੜ। ਇਹ ਲਖਨਊ ਵਿੱਚ ਰਹਿੰਦੇ ਸਨ। ਮੈਂ ਭਾਵਨਾ ਵਾਲੇ ਸਿੱਖ ਸ਼ਬਦ ਤਾਂ ਵਰਤਿਆ ਹੈ, ਇਹ ਅੰਦਰੋਂ ਜਾਗੀਆਂ ਹੋਈਆਂ ਰੂਹਾਂ ਸਨ। ਆ ਮੈਂ ਆਪਣੀ ਗੱਲ ਕਰਾਂਗਾ, ਸਾਡੀ ਤਰ੍ਹਾਂ ਨਹੀਂ। ਸੱਚਮੁੱਚ ਉਹ ਅੰਦਰੋਂ ਨਾਮ ਵਿੱਚ, ਸਿਮਰਨ ਵਿੱਚ ਜਾਗੇ ਹੋਏ ਸਨ ਤੇ ਉਹਨਾਂ ਨੇ ਪ੍ਰਚਾਰ ਕੀਤਾ ਸਤਿਗੁਰੂ ਦੇ ਵੇਲੇ ਲਖਨਊ ਦੇ ਇੱਕ ਇਲਾਕੇ 'ਚ। ਤੇ ਉਹ ਕਵੀ ਵੀ ਸਨ, ਲਿਖਦੇ ਸਨ। ਉਹਨਾਂ ਦੀਆਂ ਚਾਰ ਸਤਰਾਂ ਨੇ ਗੱਲ ਨੂੰ ਸਮਝਣ ਲਈ ਕਿ ਦੂਜਾ ਭਾਵ ਕੀ ਹੁੰਦਾ ਹੈ। ਹੈ ਕਹਾਣੀ, ਪਰ ਰਚਨਾ ਉਹ ਸਿੱਖ ਦੀ ਹੈ। ਉਹ ਕਹਿੰਦਾ ਇੱਕ ਰਾਜਾ ਬਹੁਤ ਨੇਕ ਸੀ, ਭਾਈ ਸਾਹਿਬ ਲਿਖਦੇ ਆ, ਬਹੁਤ ਚੰਗਾ। ਉਹਦੇ ਵਿਆਹ ਹੋਇਆਂ ਨੂੰ ਬਹੁਤ ਸਾਲ ਹੋ ਗਏ, ਪਰ ਉਹਦੇ ਘਰ ਸੰਤਾਨ ਨਹੀਂ। ਜਿਹੜੇ ਉਹਦੇ ਲੜ ਲੱਗੀ ਰਾਣੀ ਹੈ, ਉਹ ਵੀ ਬੇਹੱਦ ਨੇਕ ਬਖਤ ਔਰਤ, ਬਹੁਤ ਚੰਗੀ। ਇੱਕ ਦਿਨ ਉਹਨੇ ਬਾਦਸ਼ਾਹ ਨੂੰ, ਰਾਜੇ ਨੂੰ ਸ਼ਬਦ ਕਿਹਾ, ਕਹਿਣ ਲੱਗੀ, ਮੇਰੀ ਕੁੱਖ ਨੂੰ ਭਾਗ ਨਹੀਂ ਲੱਗਾ ਰੱਬ ਦੇ ਰੰਗ, ਪਰ ਇੰਨਾ ਪਰਜਾ ਤੁਹਾਨੂੰ ਪਿਆਰ ਕਰਦੀ ਏ, ਮੈਂ ਖੁਦ ਚਾਹਨੀ ਹਾਂ ਕਿ ਜੇ ਤੁਸੀਂ ਦੂਜੀ ਸ਼ਾਦੀ ਰਚ ਲਓ, ਦੂਜਾ ਵਿਆਹ ਕਰ ਲਓ, ਉਸ ਕੁੱਖ ਚੋਂ ਭਾਗ ਲੱਗ ਜਾਏ, ਕੱਲ ਨੂੰ ਇਸ ਪਰਜਾ ਨੂੰ ਸਿੱਖ ਦੋ ਸੁੱਖ ਦੇਣ ਵਾਲਾ ਤੇ ਰਾਜ ਨੂੰ ਸਾਂਭਣ ਵਾਲਾ ਕੋਈ ਆ ਜਾਏ। ਪਹਿਲਾਂ ਰਾਜਾ ਨਹੀਂ ਮੰਨਿਆ। ਚਲੋ ਉਹਨੇ ਆਪ ਵਿੱਚ ਪੈ ਕੇ, ਯਾਦ ਰੱਖਿਓ ਕਹਾਣੀ ਦਾ ਸਾਖੀ ਦਾ ਇੱਕ ਪੱਖ ਲੈਣਾ, ਆਪ ਵਿੱਚ ਪੈ ਕੇ ਉਹਨੇ ਰਾਜੇ ਦਾ ਵਿਆਹ ਕਰ ਦਿੱਤਾ। ਰਾਣੀ ਆਈ ਜੀ, ਛੋਟੀ ਰਾਣੀ ਕਹੋ, ਦੂਜੀ ਆ ਗਈ, ਉਹਨੂੰ ਆਪਣੇ ਹੱਥੀਂ ਵਿਆਹ ਕੇ ਲਿਆਈ। ਜਦੋਂ ਮਹੱਲ ਚ ਆਈ, ਉਹਨੇ ਦੋ ਤਿੰਨ ਦਿਨਾਂ ਤੋਂ ਬਾਅਦ ਕਲੇਸ਼ ਪਾ ਦਿੱਤਾ। ਇੰਨਾ ਕਲੇਸ਼ ਪਾਇਆ, ਰਾਜਾ ਦੁਖੀ ਹੋ ਗਿਆ ਤੇ ਕਲੇਸ਼ ਵੀ ਉਹਦੇ ਨਾਲ ਪਾ ਦਿੱਤਾ ਜਿਹੜੀ ਇਹਨੂੰ ਮਹੱਲ ਵਿੱਚ ਲੈ ਕੇ ਆਈ। ਰਾਜੇ ਨੇ ਕਿਹਾ ਵੀ ਦੱਸ ਤੈਨੂੰ ਮੁਸ਼ਕਲ ਕੀ ਹੈ? ਕਹਿਣ ਲੱਗੀ ਮੇਰੀ ਗੱਲ ਮੰਨੋ, ਮੈਂ ਇਸ ਮਹੱਲ ਵਿੱਚ ਤਾਂ ਰਹਾਂਗੀ ਜੇ ਵੱਡੀ ਨੂੰ ਮਹੱਲ ਤੋਂ ਬਾਹਰ ਕੱਢੋਗੇ ਤਾਂ, ਨਹੀਂ ਤੇ ਮੈਂ ਨਹੀਂ ਰਹਿਣਾ। ਸੁਣਿਓ ਦੂਜਾ ਭਾਵ ਕੀ ਹੁੰਦਾ ਹੈ, ਮੈਂ ਤਾਂ ਰਹਾਂਗੀ ਜੇ ਇਹਨੂੰ ਬਾਹਰ ਕੱਢੋਗੇ। ਉਹ ਏਡੀ ਸਿਆਣੀ, ਉਹਨੇ ਕਿਹਾ ਚਲੋ ਠੀਕ, ਮੈਂ ਬਾਹਰ ਚਲੀ ਜਾਂਦੀ ਹਾਂ, ਕੋਈ ਗੱਲ ਨਹੀਂ। ਰਾਜੇ ਨੇ ਉਹਨੂੰ ਦੱਸ ਦਿੱਤਾ ਵੀ ਤੂੰ ਚੰਗਾ ਕੀਤਾ ਇਹਨੂੰ ਲਿਆਂਦਾ, ਤੈਨੂੰ ਕੱਢਣ ਲੱਗੀ। ਉਹਨੇ ਕਿਹਾ ਰਾਜੇ ਨੇ ਮੈਨੂੰ ਬਿਲਕੁਲ ਕੱਢ ਦੇ, ਕੋਈ ਕੋਈ ਪਰਵਾਹ ਨਹੀਂ, ਪਰ ਮੈਂ ਇੱਕ ਸੇਵਾ ਮੰਗਣੀ ਹੈ। ਛੋਟੀ ਨੂੰ ਕਹਿੰਦੀ ਹੈ ਮੈਨੂੰ ਇੱਕ ਸੇਵਾ ਦੇ ਦੇ, ਮੈਂ ਤੂੰ ਮੈਨੂੰ ਨਹੀਂ ਦੇਖਣਾ ਚਾਹੁੰਦੀ, ਮੈਂ ਬਿਲਕੁਲ ਨਹੀਂ ਤੈਨੂੰ ਮਿਲਾਂਗੀ, ਜਿੱਥੋਂ ਤੂੰ ਲੰਘੇਂਗੀ ਮੈਂ ਰਾਹ ਛੱਡ ਦਿਆਂਗੀ, ਪਰ ਇੱਕ ਕੰਮ ਕਰੀਂ, ਮੈਂ ਆਪਣੇ ਪਤੀ ਦੇ ਕੱਪੜੇ ਕਦੀ ਨੌਕਰਾਂ ਨੂੰ ਧੋਣ ਨਹੀਂ ਦਿੱਤੇ, ਮੈਨੂੰ ਸਿਰਫ ਮੇਰੇ ਸਾਈਂ ਦੇ ਕੱਪੜੇ ਧੋ ਲੈਣ ਦੇ।
ਉਹਨੇ ਕਿਹਾ ਬਿਲਕੁਲ ਠੀਕ, ਧੋਂਦੀ ਰਹੀ ਮੈਲ, ਤੇਰੇ ਕੋਲ ਕੱਪੜੇ ਪਹੁੰਚ ਜਾਣਗੇ। ਹੁਣ ਉਹਨੇ ਕੀ ਕੀਤਾ, ਇੱਕ ਤਾਂ ਸਾਈਂ ਦੀ ਯਾਦ ਵਸਾ ਲਈ, ਇਹਦੇ ਅੰਤ ਅਰਥ ਅੰਤਰੀਵ ਨੇ। ਇੱਕ ਸਾਈਂ ਦੀ ਯਾਦ ਵਸਾ ਲਈ, ਦੂਜੀ ਸਾਈਂ ਦੀ ਨਿਸ਼ਾਨੀ ਕੋਲ ਆ ਗਈ। ਉਹਦੇ ਕੋਲ ਕੱਪੜੇ ਆਉਣੇ, ਉਹਨੇ ਸਾਰਾ ਦਿਨ ਆਪਣੇ ਪਤੀ ਦੇ ਬਸਤਰ ਧੋਣੇ, ਬਸਤਰਾਂ ਨੂੰ ਸੁਕਾਉਣਾ, ਉਹਨੇ ਬਸਤਰਾਂ ਵਿੱਚੋਂ ਵੀ ਆਪਣੇ ਮਹਿਬੂਬ ਦੀ ਸੱਚਮੁੱਚ ਹਾਜ਼ਰੀ ਨੂੰ ਮੰਨ ਲੈਣਾ। ਛੋਟੀ ਪੁੱਛਦੀ ਗੋਲੀ ਨੂੰ, ਵੱਡੀ ਦਾ ਕੀ ਹਾਲ, ਕਈ ਮਹੀਨੇ ਹੋ ਗਏ। ਉਹ ਕਹਿੰਦੀ ਪੁੱਛ ਕੋਈ ਨਾ, ਉਹ ਤਾਂ ਖੁਸ਼ ਹੀ ਬੜੀ, ਉਹਦੇ ਚਿਹਰੇ ਤੇ ਕੋਈ ਮਾਯੂਸੀ ਨਹੀਂ, ਕੋਈ ਘਬਰਾਹਟ ਨਹੀਂ, ਕੋਈ ਚਿੰਤਾ ਨਹੀਂ, ਕੋਈ ਉਲਾਮਾ, ਕੋਈ ਸ਼ਿਕਵਾ ਨਹੀਂ। ਉਹਨੇ ਪਿੱਛੇ ਹੱਦ ਹੋ ਗਿਆ, ਘਰੋਂ ਵੀ ਕੱਢ ਦਿੱਤਾ, ਮਹੱਲਾਂ ਦੇ ਸੁੱਖ ਵੀ ਗਏ, ਤੇ ਗੋਲੀ ਨੂੰ ਪੁੱਛਦੀ ਉਹ ਖੁਸ਼ ਕਿਉਂ ਹੈ? ਹੁਣ ਉਸ ਨਕੰਮੀ ਦੀ ਅਕਲ ਹੀ ਨਹੀਂ ਕੁਸੀ, ਕਹਿਣ ਲੱਗੀ ਉਹ ਇਸ ਕਰਕੇ ਰਾਣੀ ਖੁਸ਼ ਏ ਕਿਉਂਕਿ ਜਦੋਂ ਵਿਆਹੀ ਸੀ ਨਾ, ਉਹਦੀ ਮਾਂ ਨੇ ਨੌ ਲੱਖਾਂ ਹਾਰ ਦਿੱਤਾ ਸੀ, ਤੇ ਜਿਹਦੇ ਕੋਲ ਨੌ ਲੱਖਾਂ ਹਾਰ ਹੋਵੇਗਾ ਖੁਸ਼ ਹੀ ਹੋਵੇਗੀ। ਅਕਲ ਇੰਨੀ ਕੁ ਸੀ ਗੋਲੀ ਨੂੰ, ਉਹਨੂੰ ਪਤਾ ਨਹੀਂ ਵੀ ਉਹਦੀ ਖੁਸ਼ੀ ਦਾ ਰਾਜ਼ ਕੀ ਹੈ। ਕਹਿਣ ਲੱਗੀ ਉਹਦੇ ਕੋਲ ਮਾਂ ਦਾ ਨੌ ਲੱਖਾਂ ਰਾਜ ਹਾਰ ਹੈ। ਛੋਟੀ ਨੇ ਕਿਹਾ ਫਿਰ ਉਹਦਾ ਹਾਰ ਲੈਣਾ ਮੈਂ। ਅੱਜ ਦੁਨੀਆ 'ਚ ਖਿਮਾ ਕਰਿਓ, ਆਪਣੇ ਪਰਿਵਾਰਾਂ ਵਿੱਚ ਵੀ ਸੱਚ ਇਹ ਵੇ, ਅਸੀਂ ਦੂਜੇ ਨੂੰ ਦੁਖੀ ਦੇਖ ਕੇ ਅੰਦਰੋਂ ਖੁਸ਼ੀ ਮਹਿਸੂਸ ਕਰਨੇ ਆ, ਸੁਖੀ ਨੂੰ ਸੁਖੀ ਵੇਖ ਕੇ ਕਦੀ ਨਹੀਂ ਜੀ ਕੋਈ ਖੁਸ਼ੀ ਮਹਿਸੂਸ ਕਰਦਾ। ਦੂਜੇ ਦਾ ਦੁੱਖ ਵੇਖ ਕੇ ਅਸੀਂ ਖੁਸ਼ ਹੁੰਦੇ ਹਾਂ। ਉਂਝ ਮੈਂ ਕੱਲ ਤੁਹਾਨੂੰ ਇੱਕ ਬੇਨਤੀ, ਪਰ ਨਿੰਦਾ ਦੀ ਗੱਲ ਕੱਲ ਚੱਲੀ ਸੀ ਨਾ, ਅੱਜ ਪਾਠ ਕਰਦੇ ਇੱਕ ਹੋਰ ਬਚਨ ਆਇਆ। ਮਹਾਰਾਜ ਕਹਿੰਦੇ ਆ ਨਿੰਦਿਆ ਦਾ ਅਰਥ ਕੱਲਾ ਬੋਲਣਾ ਨਹੀਂ, ਕਿਸੇ ਦੇ ਗੁਣਾਂ ਨੂੰ ਵੇਖ ਕੇ ਅੰਦਰੇ ਅੰਦਰ ਖੁਸ਼ ਹੋਣਾ ਵੀ ਚੰਗਾ ਡੁੱਬਣ ਲੱਗਾ ਹੈ, ਇਹ ਬਿਰਤੀ ਵੀ ਨਿੰਦਿਆ ਦਾ ਰੂਪ ਧਾਰਨ ਕਰ ਜਾਂਦੀ ਹੈ। ਨਾ ਵੀ ਬੋਲੋ, ਜੋ ਦੇਖੈ ਛਿਦਰ ਤੋ ਨਿੰਦਕ ਉਮਾਹੈ, ਭਲੋ ਦੇਖ ਦੁੱਖ ਭਰੀਐ। ਜਦੋਂ ਕਿਸੇ ਦਾ ਔਗਣ ਦੇਖਦਾ, ਬੋਲੇ ਨਾ, ਪਰ ਅੰਦਰੇ ਅੰਦਰੇ ਫੁਰਨੇ ਬਣਾਏ, ਬੜਾ ਚੰਗਾ ਹੋਇਆ। ਗੁਰੂ ਸਾਹਿਬ ਕਹਿੰਦੇ ਇਹਦਾ ਵੀ ਗੁਨਾਹ ਓਨਾ ਜਿੰਨਾ ਬੋਲ ਕੇ ਨਿੰਦਿਆ ਦਾ ਹੈ। ਨਿੰਦਕ ਐਸੇ ਹੀ ਝਰ ਭਰੀਐ, ਇਹ ਸ਼ਬਦ ਹੈ। ਉਹਨੇ ਕਿਹਾ ਵੀ ਇਹਦੀ ਖੁਸ਼ੀ। ਤੇ ਮੈਂ ਆਪ ਜੀ ਨੂੰ ਇੱਕ ਬੇਨਤੀ ਕਰਾਂਗਾ, ਰੱਬ ਅੱਗੇ ਅਰਦਾਸ ਕਰੋ ਕਿ ਦਾਤਾ ਕਿਸੇ ਦੀ ਖੁਸ਼ੀ ਵੇਖ ਕੇ ਅੰਦਰ ਈਰਖਾ ਨਾ ਪੈਦਾ ਕਰੀ। ਗੁਰੂ ਸਾਹਿਬ ਕਹਿੰਦੇ ਆ ਰੱਬ ਗੁੱਸੇ ਹੋ ਜਾਂਦਾ ਸਮਝਾਉਣ ਲਈ। ਉਹ ਕਹਿੰਦਾ ਦਾਤ ਮੈਂ ਦਿੱਤੀ, ਤੈਨੂੰ ਕੀ ਮੁਸ਼ਕਲ ਹੋ ਗਈ ਮੇਰੇ ਦੇਣ ਨਾਲ? ਦੇਣ ਵਾਲਾ ਮੈਂ ਹਾਂ, ਤੂੰ ਮੇਰੇ ਦਿੱਤੇ ਹੋਏ ਨੂੰ ਦੇਖ ਕੇ ਕਲਪੀ ਜਾ ਰਿਹਾ। ਪਰ ਅੱਜ ਸੁਭਾਅ ਹੈ ਬਾਬਾ ਜੀ ਦੇ ਘਰ 'ਚ ਇਹ ਨਹੀਂ ਜੀ ਸਾਡੀ ਅਰਦਾਸ, ਸਾਡੀ ਮੈਂ ਹਉਮੈ 'ਚ ਨਹੀਂ ਕਹਿ ਰਿਹਾ। ਗੁਰਸਿੱਖੋ ਆਪ ਜੋ ਅਰਦਾਸ ਕਰਦੇ ਹੋ, ਤੁਸੀਂ ਅਰਦਾਸ ਦੋ ਮਿੰਟ ਕਰੋ, ਪੰਜ ਮਿੰਟ ਕਰੋ, ਦਸ ਮਿੰਟ ਕਰੋ, ਘੰਟਾ ਖਲੋ ਕੇ ਪ੍ਰਮਾਣਾਂ ਨਾਲ ਅਰਦਾਸ ਕਰੀ ਜਾਓ। ਜਦੋਂ ਤੁਸੀਂ ਅਰਦਾਸ ਕਰਨੀ ਹੈ, ਇਹਦੇ ਵਿੱਚ ਤੁਸੀਂ ਪੰਥ ਮੰਗਦੇ ਹੋ ਕਿ ਖਾਲਸਾ ਜੀ ਨੂੰ ਆਹ ਕੋਈ ਦਿਓ, ਸਿੱਖਾਂ ਨੂੰ ਆਹ ਦਾਨ ਮੰਗਨੇ, ਸਾਡੇ ਚੌਂਕੀਆਂ ਝੰਡੇ ਬੁੰਗੇ ਅਟਲ ਰਹਿਣ, ਪਰ ਅਖੀਰ ਤੇ ਨਾ ਤੁਹਾਨੂੰ ਫਿਰ ਉੱਠਣਾ ਪੈਂਦਾ ਕੌਮੀ ਕੌਮੀ ਘੇਰੇ ਤੋਂ ਉੱਪਰ। ਅਖੀਰ ਤੇ ਤੁਸੀਂ ਮੱਥਾ ਟੇਕਣ ਲੱਗਿਆ ਕਹਿੰਦੇ ਹੋ, ਦਾਤਾ ਇੱਕ ਕਿਰਪਾ ਕਰੀ, ਕੇਵਲ ਦਮਗਜੇ ਨਾ ਮੈਂ ਮਾਰਾਂ, ਮੈਨੂੰ ਨਾਮ ਵਿੱਚ ਭਾਣੇ ਵਿੱਚ ਰਹਿ ਕੇ ਚੜ੍ਹਦੀ ਕਲਾ ਦੇਈ ਤੇ ਅਗਲਾ ਕੰਮ ਕਰੀ, ਜੇ ਮੇਰੀ ਅਰਦਾਸ ਸੁਣੀ ਜਾਏ, ਜਿੰਨੀ ਮਾਨਵਤਾ ਤੂੰ ਪੈਦਾ ਕੀਤੀ ਹੈ ਸਾਰਿਆਂ ਦਾ ਭਲਾ ਕਰ ਦੇ। ਉੱਥੇ ਅਸੀਂ ਕਹਿੰਦੇ ਹਾਂ ਖਾਲਸੇ ਦਾ ਭਲਾ ਹੋਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਹੈ। ਉਹਨੇ ਕਿਹਾ ਮੈਨੂੰ ਨੌ ਲੱਖਾਂ ਹਾਰ ਚਾਹੀਦਾ, ਇਹਦੀ ਖੁਸ਼ੀ ਮੈਂ ਮਾਰਨੀ ਖਤਮ ਕਰਨੀ। ਉਹਨੇ ਗੋਲੀ ਨੂੰ ਕਿਹਾ ਗੱਲ ਕਰ। ਗੋਲੀ ਚਲੀ ਗਈ, ਉਹਨੇ ਬੁਝਾਰਤਾਂ ਪਾਈਆਂ, ਇਸ ਤਰ੍ਹਾਂ ਤਾਂ ਛੋਟੀ ਤੁਹਾਨੂੰ ਬੜਾ ਪਿਆਰ ਕਰਦੀ ਸੀ, ਉਹਨੂੰ ਬੜੀ ਮੁਹੱਬਤ ਤੇ ਤੁਹਾਡੀ ਮਾਂ ਦਾ ਹਾਰ ਵੇਖਣਾ ਚਾਹੁੰਦੀ ਏ, ਜੋ ਕਹੋਗੇ ਉਹ ਖਰੀਦਣ ਨੂੰ ਤਿਆਰ ਹੈ। ਵੱਡੀ ਨੇ ਕਿਹਾ ਮੈਂ ਵੀ ਵੇਚਣ ਨੂੰ ਤਿਆਰ ਹਾਂ। ਉਹਨੇ ਛੋਟੀ ਨੂੰ ਗੱਲ ਕੀਤੀ ਵੀ ਉਹ ਤਿਆਰ ਹੋ ਗਈ ਹਾਰ ਵੇਚਣ ਨੂੰ। ਉਹਨੂੰ ਕਹਿੰਦੀ ਪੁੱਛ ਕੀਮਤ ਕੀ? ਉਹਨੇ ਕਿਹਾ ਮੇਰੀ ਮਾਂ ਨੇ ਉਦਣ ਪਾਇਆ ਸੀ ਜਿੱਦਣ ਮੈਨੂੰ ਰਾਜਾ ਡੋਲੀ 'ਚ ਪਾ ਕੇ ਲਿਆਇਆ ਸੀ, ਉਸ ਤੋਂ ਪਹਿਲਾਂ ਨਹੀਂ ਸੀ ਪਾਇਆ, ਤਾਂ ਪਾਇਆ ਮੇਰੇ ਪਤੀ ਦੀ ਪ੍ਰਸੰਨਤਾ ਲਈ। ਮੈਂ ਅੱਜ ਵੇਚਣਾ ਹੈ ਤੇ ਇਹਦੀ ਕੀਮਤ ਇੰਨੀ ਕੁ ਹੋਵੇਗੀ, ਅਜੇ ਤੱਕ ਮੈਂ ਕੱਪੜੇ ਧੋਨੀ ਆ, ਮੈਂ ਹਾਰ ਦੇ ਦਿਆਂਗੀ, ਦਿਨ ਵਿੱਚ ਇੱਕ ਵਾਰੀ ਮੈਨੂੰ ਪਤੀ ਦੇ ਚਰਨਾਂ ਦੀ ਸੇਵਾ ਮਿਲ ਜਾਏ, ਪੈਸਾ ਨਹੀਂ ਮੈਨੂੰ ਚਾਹੀਦਾ। ਉਹ ਕਮਲੀ ਨਿੱਕੀ ਦੂਜੇ ਭਾਵ 'ਚ ਪੈ ਗਈ, ਨਾ ਉਹਨੇ ਪਤੀ ਜਾਣਿਆ, ਸਮਝੋ ਇਸ ਗੱਲ ਨੂੰ, ਉਹਨੇ ਕੁਛ ਨਹੀਂ ਜਾਣਿਆ। ਕਹਿੰਦੀ ਤਾਂ ਕੀ ਦਿਨ 'ਚ ਇੱਕ ਵਾਰੀ ਆ ਜਾਏ ਘਰੇ ਮਿਲੇ, ਮੈਂ ਉੱਥੇ ਕੋਲ ਹਾਜ਼ਰ ਹੋਵਾਂਗੀ। ਉਹਨੇ ਨੌ ਲੱਖਾ ਹਾਰ ਦੇ ਦਿੱਤਾ। ਅੱਜ ਕਈ ਮਹੀਨਿਆਂ ਤੋਂ ਬਾਅਦ ਵੱਡੀ ਘਰ ਆਈ। ਪਹਿਲੀ ਗੱਲ ਜਦੋਂ ਪਤੀ ਦੇ ਚਿਹਰੇ ਨੂੰ ਦੇਖਿਆ, ਉਹਦੇ ਨੇਤਰ ਸੇਜਲ ਹੋ ਗਏ, ਪਤੀ ਦਾ ਅੰਦਰ ਭਰ ਆਇਆ। ਜਦੋਂ ਉਹਦੇ ਚਰਨਾਂ ਨੂੰ ਹੱਥ ਲਾਇਆ ਤੇ ਕਹਿੰਦੇ ਨੇ ਅੱਥਰੂਆਂ ਦੇ ਪਾਣੀ ਰਾਜੇ ਦੇ ਪੈਰ ਤੇ ਡਿੱਗੇ ਤੇ ਉਹਦੇ ਗਲੇ 'ਚੋਂ ਇੱਕੋ ਸ਼ਬਦ ਨਿਕਲਿਆ, ਮਾਲਕਾ ਤੇਰਾ ਸ਼ੁਕਰ ਅੱਜ ਚਰਨ ਬਖਸ਼ ਦਿੱਤੇ। ਜਦੋਂ ਇਹ ਕਿਹਾ ਤੇਰਾ ਸ਼ੁਕਰ, ਤੇ ਰਾਜੇ ਨੇ ਕਿਹਾ ਮੇਰਾ ਸ਼ੁਕਰ ਨਹੀਂ, ਛੋਟੀ ਦਾ ਸ਼ੁਕਰ ਕਰ ਕਿ ਜਿੰਨੇ ਤੈਨੂੰ ਵਕਤ ਦੇ ਦਿੱਤਾ ਮਿਲਣ ਵਾਸਤੇ। ਕਦੀ ਉੱਚਾ ਨਹੀਂ ਸੀ ਬੋਲੀ, ਕਹਿਣ ਲੱਗੀ ਤੁਹਾਡਾ ਰੋਮ ਰੋਮ ਕਰਕੇ ਸ਼ੁਕਰ ਕਰਾਂਗੀ, ਇਸ ਦਾ ਕਦੀ ਸ਼ੁਕਰ ਨਹੀਂ ਕਰਾਂਗੀ। ਕਿਉਂ? ਕਹਿਣ ਲੱਗੀ ਜਿਹੜੇ ਪਤੀ ਦੇ ਦਰਸ਼ਨ ਵੀ ਹਾਰ ਪਿੱਛੇ ਵੇਚ ਦਿੰਦੀ, ਇਹਦਾ ਸ਼ੁਕਰ ਕੀ ਕਰਨਾ ਹੈ। ਸੁਣੋ ਇਸ ਬੇਨਤੀ ਨੂੰ, ਜਿਹਨੇ ਪਤੀ ਦਾ ਦਰਸ਼ਨ ਵੇਚ ਦਿੱਤਾ ਹਾਰ ਪਿੱਛੇ। ਉਹਨੇ ਪੁੱਛਿਆ ਸਾਰੀ ਕਹਾਣੀ, ਉਹਨੇ ਦੱਸੀ ਮੇਰੀ ਮਾਂ ਦਾ ਹਾਰ ਲਿਆ ਇਹਨੇ, ਤੁਹਾਡੇ ਦਰਸ਼ਨਾਂ ਤੱਕ ਤਾਂ ਪਹੁੰਚੀ। ਰਾਜੇ ਨੇ ਕਿਹਾ ਨਿਕਲ ਮੇਰੇ ਮਹੱਲ ਚੋਂ ਬਾਹਰ ਛੋਟੀ ਨੂੰ, ਅੱਜ ਤੋਂ ਬਾਅਦ ਤੇਰੀ ਕੋਈ ਥਾਂ ਨਹੀਂ। ਉੱਥੇ ਭਾਈ ਚੂੜ ਕਹਿੰਦੇ ਨੇ ਉਹਨੇ ਹੱਥ 'ਚ ਪਕੜਿਆ ਹਾਰ ਵੱਡੀ ਨੂੰ ਹਾਰ ਵਾਓ, ਕਹਿੰਦੀ ਮੈਨੂੰ ਹਾਰ ਚਾਹੀਦੀ ਨਹੀਂ। ਉਹਨੇ ਹਾਰ ਲਿਆ ਤੇ ਹਾਰ ਨੂੰ ਤੋੜਿਆ, ਉਹਦੇ ਮੋਤੀ ਪੈਰਾਂ ਥੱਲੇ ਮਲਦੀ ਏ। ਭਾਈ ਚੂੜ ਨੇ ਇੱਥੇ ਫਿਰ ਕਵਿਤਾ ਲਿਖੀ। ਉਹ ਕਹਿੰਦਾ, ਛੋਟੀ ਕਹਿੰਦੀ ਏ, ਸ਼ਾਲਾ ਹਾਰ ਟੁੱਟੇ ਅੱਧ ਵਿੱਚੋਂ ਤੇ ਤੇਰੇ ਥੀਵਣ ਲਾਲ ਅਜਾਈ। ਸ਼ਾਲਾ ਹਾਰ ਟੁੱਟੇ ਅੱਧ ਵਿੱਚੋਂ ਤੇ ਤੇਰੇ ਥੀਵਣ ਲਾਲ ਅਜਾਈ, ਜੇ ਜਾਣਾ ਹਾਰੀ ਨੂੰ ਹਾਰ ਹਰਾਂਦਾ ਰਹਿੰਦਾ ਤਾਂ ਹਾਰੇ ਹੱਥ ਨ ਲਾਈ। ਇੱਕ ਦੁਹਾਗ ਬਿਆਂ ਮਸਲਤ ਜਗਦੀ ਹੋ ਕਿਸ ਨੂੰ ਆਖ ਸੁਣਾਈ, ਚੂੜਾ ਮਨ ਵਧੇਂਦੀਆਂ ਮਾਰੀ ਮੈਂ ਲੁੱਟੀਆਂ ਵੇ ਪਰਵਾਈ। ਹਾਰ ਨੂੰ ਨੋਚ ਕੇ ਸੱਟ ਦਿੱਤਾ, ਵੱਡੀ ਨੂੰ ਸਾਈਂ ਮਿਲ ਗਿਆ। ਹੁਣ ਇਹਦਾ ਮਤਲਬ ਕੀ ਸੀ? ਸੱਚ ਇਹ ਵੇ ਕਿ ਦੂਈ ਬਿਰਤੀ ਹੈ ਕਿ ਉਸ ਰਾਣੀ ਨੇ ਪਤੀ ਦੀ ਕਦਰ ਨਹੀਂ ਜਾਣੀ, ਛੋਟੀ ਨੇ, ਉਹਨੇ ਸਿਰਫ ਦੂਜੇ ਭਾਵ ਚ ਪੈ ਕੇ ਪਤੀ ਨੂੰ ਭੁਲਾ ਦਿੱਤਾ, ਪਦਾਰਥਾਂ ਨੂੰ ਥਾਂ ਦਿੱਤੀ। ਸੱਚ ਇਹ ਵੇ ਦਿੱਤੇ ਪਤੀ ਦੇ ਸਨ, ਪਤੀ ਦਾ ਘਰ, ਪਤੀ ਦਾ ਮਹਿਲ, ਪਤੀ ਦੇ ਬਸਤਰ, ਪਰ ਜਿੰਨਾ ਦੇਣ ਵਾਲਾ ਸੀ ਉਹਦੀ ਵੈਲਿਊ ਜ਼ੀਰੋ ਕਰ ਦਿੱਤੀ। ਸਭ ਕੁਝ ਪਦਾਰਥਾਂ ਨੂੰ ਸਮਝਿਆ। ਚੇਤੇ ਰੱਖਿਓ, ਇਹ ਦੂਜਾ ਭਾਵ ਹੈ, ਖਾਣਾ ਇੱਕ ਦਾ ਤੇ ਗੀਤ ਦੂਜੇ ਦੇ ਗਾਣੇ। ਇਹਨੂੰ ਬਾਣੀ ਚ ਦੇਖੋ, ਸੋਇਨਾ ਰੂਪਾ ਰੰਗੁਲਾ ਮੋਤੀ ਤੇ ਮਾਣਕ ਜੀਓ। ਤਾਂ ਮੈਂ ਥੋੜੀ ਜੀ ਕਹਾਣੀ ਲੈ ਲਈ ਵੀ ਇਹ ਸਾਖੀ ਵੀ ਕਿਤੇ ਇਹ ਨਾ ਹੋਵੇ ਵੀ ਕੋਈ ਗੂੜ ਗੱਲ ਚੋਖੀ ਹੋਵੇ। ਕਹਿੰਦੇ ਸੋਇਨਾ ਰੂਪਾ, ਰੂਪਾ ਦਾ ਅਰਥ ਚਾਂਦੀ, ਗੁਰੂ ਗੁਰੂ ਸਾਹਿਬ ਦਾ ਬਚਨ ਹੈ ਜੀ, ਗੁਰੂ ਨਾਨਕ ਸਾਹਿਬ ਜੀ ਦਾ। ਸੋਇਨਾ ਰੂਪਾ ਰੰਗੁਲਾ ਮੋਤੀ ਤੈ ਮਾਣਕ ਜੀਓ। ਮੇਰੇ ਵਾਹਿਗੁਰੂ, ਤੂੰ ਹੰਢਾਣ ਨੂੰ ਸੋਨਾ ਦਿੱਤਾ, ਚਾਂਦੀ ਦਿੱਤੀ, ਮੋਤੀ ਦਿੱਤੇ, ਮਾਣਕ ਦਿੱਤੇ, ਤੂੰ ਇਸ ਕਰਕੇ ਦਿੱਤੇ ਕਿ ਮੇਰੇ ਅੰਦਰ ਦੀ ਪ੍ਰਸੰਨਤਾ, ਤੈਨੂੰ ਪਿਆਰ ਕਰਾਂ। ਸੋਇਨਾ ਰੂਪਾ ਰੰਗੁਲਾ ਮੋਤੀ ਤੈ ਮਾਣਕ ਜੀਓ, ਸੇ ਵਸਤੂ ਸ਼ੈ ਦਿੱਤੀਆਂ, ਇੱਕ ਨੇ ਦਿੱਤੀਆਂ। ਮੈਂ ਤਿੰਨ ਸੌ ਲਾਇਆ ਚਿੱਤ ਜੀਓ, ਮੈਂ ਦੇਣ ਵਾਲਿਆ ਤੈਨੂੰ ਭੁੱਲ ਗਈ, ਚਿੱਤ ਦੂਜੇ ਨਾਲ ਲਾ ਲਿਆ, ਤੇਰੀ ਦਾਤ ਨੂੰ ਤੇਰੇ ਤੋਂ ਵੱਖ ਕਰ ਦਿੱਤਾ। ਹਾਂ, ਦਾਤ ਹੰਢਾ, ਜੇ ਦਾਤੇ ਨੂੰ ਚਿੱਤ ਰੱਖ ਕੇ ਚੱਲੇਗਾ ਸੱਚੀ ਮੁੱਚੀ ਦੂਜਾ ਨਹੀਂ ਆਏਗਾ। ਜਦੋਂ ਦਾਤਾ ਭੁਲਾ ਦਿੱਤਾ, ਮੈਂ ਤਿੰਨ ਸੌ ਲਾਇਆ ਚਿੱਤ ਜੀਓ, ਮੰਦਰ ਮਿੱਟੀ ਸੰਧੜੇ, ਮਿੱਟੀ ਦੇ ਬਣੇ ਹੋਏ ਘਰ, ਪੱਥਰ ਕੀਤੇ ਰਾਸ ਜੀਓ, ਹਉ ਇੰਨੀ ਟੋਲੀ ਭੁੱਲੀਅਸ ਤਿਸ ਕੰਤ ਨਾ ਬੈਠੀ ਪਾਸ ਜੀਓ। ਇੰਨੀ ਟੋਲੀ ਭੁੱਲੀਅਸ ਦੂਜਾ ਭਾਵ ਹੈ, ਕੰਤ ਨਾ ਬੈਠੀ ਪਾਸ ਜੀਓ। ਪਰਮਾਤਮਾ ਤੇਰਾ ਸਿਮਰਨ ਨਹੀਂ ਕੀਤਾ। ਤੇ ਹੁਣ ਇਹਨੂੰ ਬੇਨਤੀ ਨੂੰ ਸੁਣਿਓ, ਇਹ ਰੱਬ ਤਰਸ ਕਰੇ, ਸਾਡੇ ਵਿੱਚ ਵੀ ਇਹ ਦੋ ਹੀ ਗੱਲਾਂ ਚੱਲਦੀਆਂ ਨੇ ਜੀ। ਕਬੀਰ ਸਾਹਿਬ ਦਾ ਇਤਿਹਾਸ ਪੜੋ ਤੇ ਇੱਕੋ ਵਿਆਹ ਹੋਇਆ।
ਇੱਕ ਹੀ ਸ਼ਾਦੀ ਹੋਈ ਕਬੀਰ ਜੀ ਦੀ। ਪਰ ਜਦੋਂ ਬਾਣੀ ਪੜ੍ਹੋ, ਬਾਣੀ ਦੇ ਇੱਕ ਸ਼ਬਦ ਚੋਂ ਦੋ ਵਿਆਹਾਂ ਦਾ ਜ਼ਿਕਰ ਕਰਦੇ ਆ। ਉਸ ਵਿੱਚ ਸੱਚੀ ਮੁੱਚੀ ਉਹ ਕਹਿੰਦੇ ਰੱਬ ਦਾ ਸ਼ੁਕਰ ਹੈ ਪਹਿਲੀ ਮਰ ਗਈ, ਹੁਣ ਜਿਹੜੀ ਆਈ ਹੈ ਰੱਬਾ ਇਹਨੂੰ ਕਦੀ ਬੁਖਾਰ ਵੀ ਨਾ ਚੜ੍ਹੇ। ਸਮਝੋ ਇਹਨੂੰ ਵਾਸ਼ਨਾ ਨਹੀਂ ਲੈਣਾ। ਕਿਉਂ ਮਰ ਗਈ, ਚੰਗਾ ਹੋ ਗਿਆ। ਕਹਿਣ ਲੱਗੇ ਕਰੂਪ ਬੜੀ ਸੀ, ਬੜੇ ਭੈੜੇ ਲੱਛਣ ਸਨ, ਪੇਕੇ ਤੇ ਸਹੁਰੇ ਘਰ ਕੁਛ ਨਹੀਂ ਸੀ ਇਹਦੇ ਪੱਲੇ। ਅਸਲ 'ਚ ਕੀ ਹੈ, ਉਹ ਦੂਜੇ ਭਾਵ ਵਾਲੀ ਬਿਰਤੀ ਸੀ। ਜਿੱਦਣ ਗੁਰੂ ਨੇ ਉਹਨੂੰ ਅੰਦਰੋਂ ਮਹੱਲ ਚੋਂ ਬਾਹਰ ਕੱਢ ਦਿੱਤਾ, ਅੰਦਰ ਸਿਰਫ ਉਹ ਬਿਰਤੀ ਆ ਗਈ ਜਿਹੜੀ ਰੱਬ ਨੂੰ ਮੁਹੱਬਤ ਕਰਦੀ ਏ। ਕਹਿਣ ਲੱਗੇ ਤਰਸ ਕਰੀ ਹੁਣ ਇਹ ਔਰਤ ਕਦੀ ਵੀ ਮਰੇ ਨਾ। ਇਹ ਸ਼ਬਦ ਕਹੇ ਪਹਿਲੀ ਕਰੂਪ ਕੁਜਾਤ ਕੁਲਖਣੀ ਸਹੁਰੇ ਪਈ ਹੈ ਬੁਰੀ। ਕੁਜਾਤ ਸੀ, ਭੈੜੇ ਲੱਛਣ ਸਨ। ਪਹਿਲੀ ਕਰੂਪ ਕੁਜਾਤ ਕੁਲਖਣੀ ਸਹੁਰੇ ਪਈ ਹੈ ਬੁਰੀ, ਅਬ ਕੀ ਸਰੂਪ ਸੁਜਾਨ ਸੁਲਖਣੀ ਸਹਿਜੇ ਉਦਰ ਧਰੀ। ਹੁਣ ਆ ਵੀ ਤਾਂ ਇੱਕ ਮਹੱਲ ਹੈ ਨਾ ਜੀ, ਇਹਦੇ ਵਿੱਚੋਂ ਜਦੋਂ ਮਾੜੀ ਨੌਕਰਾਣੀ ਪ੍ਰੇਰਨਾ ਦਿੰਦੀ ਏ, ਸੱਚੀ ਮੁੱਚੀ ਇਹ ਚੰਗੇ ਗੁਣਾਂ ਨੂੰ ਬਾਹਰ ਚਾ ਕੱਢਦਾ ਮਨ ਤੇ ਮਾੜਿਆਂ ਨੂੰ ਅੰਦਰ ਵਾੜ ਦਿੰਦਾ ਹੈ। ਤੇ ਜਦੋਂ ਕਿਤੇ ਗੁਰੂ ਤਰਸ ਕੀਤੇ ਕਰੇ ਪੂਰਬਲਾ ਆ ਜਾਏ, ਸੱਚੀ ਮੁੱਚੀ ਉਦੋਂ ਮਾੜੇ ਬਾਹਰ ਨਿਕਲ ਜਾਂਦੇ ਨੇ, ਚੰਗਿਆਂ ਨੂੰ ਥਾਂ ਮਿਲ ਜਾਂਦੀ। ਪਹਿਲੀ ਕਰੂਪ ਕੁਜਾਤ ਕੁਲਖਣੀ ਸਹੁਰੇ ਪਈਐ ਬੁਰੀ, ਅਬ ਕੀ ਸਰੂਪ ਸੁਜਾਨ ਸੁਲਖਣੀ ਸਹਿਜੇ ਉਦਰ ਧਰੀ। ਭਲੀ ਸਰੀ ਮੁਈ ਮੇਰੀ ਪਹਿਲੀ ਬਰੀ, ਜੁਗ ਜੁਗ ਜੀਵੋ ਮੇਰੀ ਅਬ ਕੀ ਤਰੀ। ਬਸ ਆਈ ਦੂਜਾ ਭਾਵ ਅੰਦਰੋਂ ਹੀ ਨਿਕਲਦਾ ਹੈ। ਗੁਰੂ ਸਾਹਿਬ ਨੇ ਸ਼ਬਦ ਵਰਤਿਆ ਕਿ ਇੱਕ ਹੈ, ਇੱਕ ਦਾ ਬਣਾਇਆ ਪਸਾਰਾ ਹੈ, ਪਸਾਰੇ ਨੂੰ ਇੱਕ ਤੋਂ ਵੱਖ ਕਰਕੇ ਭੋਗੇਗਾ, ਮਾਣੇਗਾ, ਇਹ ਦੂਜਾ ਭਾਵ ਆ ਜਾਏਗਾ। ਤੇ ਜਦੋਂ ਪਸਾਰੇ ਵਿੱਚ ਵਿਚਰਦਿਆਂ ਪਸਾਰਾ ਬਣਾਉਣ ਵਾਲੇ ਨੂੰ ਚੇਤੇ ਕਰੇਗਾ, ਸੰਸਾਰ ਉਹੀ ਹੈ, ਦੂਜਾ ਭਾਵ ਨਹੀਂ ਆਏਗਾ। ਗੁਰੂ ਸਾਹਿਬ ਕਹਿੰਦੇ ਦੋ ਵਿੱਚ ਦੁਬਿਧਾ ਹੈ। ਸੁਣੋ, ਇੱਕ ਭਗਤ ਜੀ ਦਾ ਬਾਬਾ ਭਾਈ ਗੁਰਦਾਸ ਸਾਹਿਬ ਦਾ ਬਚਨ ਹੈ, ਦੂਜਾ ਭਾਵ ਕੀ ਹੈ? ਇਹੀ ਕਾਰਨ ਕਿਉਂ ਕਹਿੰਦੇ ਆ ਵੀ ਤੁਸੀਂ ਸਾਡੇ ਚ ਤੱਤਾਂ ਦੀ ਪੂਜਾ ਨਹੀਂ ਅਸੀਂ ਕਰਦੇ ਜੀ, ਅਸੀਂ।